ਸਰਪੰਚ ਕਹਿੰਦੀ ਆ ਰੇਡ 1000 ਦੀ ਹੈ। ਰਣਜੀਤ ਸਰਪੰਚ ਕਹਿੰਦਾ ਵੀ ਲੱਧੂ ਵਾਲੇ ਪ੍ਰੀਤ ਦੀ ਰੇਡ 1000 ਦੀ ਹੈ। ਰਾਹੁਲ ਕਹਿੰਦਾ ਮੈਨੂੰ ਛੱਡ, ਇਹ ਤਾਂ ਜਾਫੀ ਆ। ਰਾਹੁਲ ਕਹਿੰਦਾ ਮੈਨੂੰ ਛੱਡ, ਇਹ ਤਾਂ ਜਾਫੀ ਆ। ਐਵੇਂ ਨਹੀਂ ਕਬੱਡੀ ਪਾਉਣ ਆ ਗਿਆ।
ਦੂਜੀ ਟੀਮ ਇਹ ਆ ਗਈ ਲਾਈਵ ਲਾ ਕੇ ਮਾੜਾ ਜਿਹਾ। ਇਹ ਤੇ 24 ਹੁੰਦਾ ਹੀ ਸ਼ਾਇਦ। ਤੂੰ ਬਾਟੇ 'ਚ ਲਈ ਆਉਣਾ ਹੈਗੀ ਆ ਵੀ ਮੇਰੇ ਕੋਲ ਹੈਗੀ ਇੱਥੇ।
ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਪਹੁੰਚੇ ਜੀ ਪਿੰਡ ਮੱਖੀ, ਜ਼ਿਲ੍ਹਾ ਤਰਨ ਤਾਰਨ, ਮੱਖਣ ਮੱਖੀ ਦੇ ਪਿੰਡ ਤੇ ਹਰਿਆਣਾ ਦੂਜੇ ਪਾਸੇ ਲੱਧੂ ਚੋਟੀ ਦੇ ਪਲੇਅਰ ਪੁੱਜੇ ਨੇ।
ਭਾਜੀ ਮਾੜਾ ਜਿਹਾ ਮਾਰ ਦੂੰਗਾ ਜਾਂ
ਜਿੰਨੇ ਤੁਸੀਂ ਸਾਰੇ ਬਾਹਰੋਂ ਗਏ ਜੇ, ਕਿੰਨੇ ਜਣੇ ਬਾਹਰੋਂ ਸਾਡੇ ਤੇ ਕੀ ਲਿਆਏ ਜੇ?
ਹੈਂ ਬਾਹਰੋਂ ਆ ਗਿਆ ਨਾ ਮੇਰੇ ਲਈ ਪ੍ਰੋਟੀਨ ਲਈ ਆਈ, ਉੱਥੋਂ ਆ ਗਿਆ।
ਸਾਡੇ ਤੇ ਕੀ ਲਿਆਏ ਜੇ ਹੈਪੀ?
ਕੋਈ ਯਾਰ ਨਹੀਂ, ਫਲੇਵਰ ਵੀ ਕਹਿੰਦਾ ਮੈਂ ਬਨਾਨਾ ਹੀ ਪੀਣਾ ਹੈ।
ਜਿਹੜੀ ਆਪਾਂ ਲਿਆਂਦੀ ਸੀ ਉਹ ਉਹਦੇ ਨਾਲ।
ਪਰ ਜੇ ਪੰਗਾ ਪੈ ਜੇ ਫਿਰ ਜੱਪ ਹੁੰਦਾ ਹੈ।
ਬਿਲਕੁਲ ਜੀ ਭਾਈ ਜੀ, ਪਹਿਲੀ ਰੇਡ ਹਰਿਆਣਾ ਤੇ ਪੰਜਾਬ ਗੁਲਜ਼ਾਰੀ ਕੀ ਕਬੱਡੀ ਹੈ। ਆ ਗੁਲਜ਼ਾਰੀ ਹੈ, ਮਗਰ ਸਾਹਮਣੇ ਹਰਿਆਣੇ ਵਾਲਾ ਰੀਤੀ ਕੇ ਗੋਗੜੀ ਵਾਲੇ ਸਾਹਿਲ ਕੀ ਕਬੱਡੀ ਹੈ। ਗੋਗੜੀ ਵਾਲਾ ਸਾਹਿਲ ਹੈ, ਜੀਂਦ ਹਰਿਆਣਾ ਗੋਗੜੀਆਂ, ਬਿਲਕੁਲ ਸਾਹਿਲ ਕੀ ਕਬੱਡੀ ਹੈ। ਸਾਹਮਣੇ ਸਟਾਪਰ ਚਾਰ ਤਿਆਰ ਪਰ ਤਿਆਰ ਹੈ, ਟੱਕਰ 2 ਨੰਬਰ ਕੇ ਸਾਥ ਹੈ, यहाँ कैच हो जाएगी पॉइंट। बिल्कुल रेड ਤੇ ਹੈ ਜੀ, ਸਾਹਮਣੇ ਸਟਾਪਰ ਚਾਰ ਤਿਆਰ ਪਰ ਤਿਆਰ ਹੈ, ਦੇਖਾਂਗੇ ਟੱਕਰ ਕਿਸਕੇ ਸਾਥ ਹੋਣੀ ਹੈ। ਵੱਡਾ ਅਮਨਾ ਦਿਓਰਾ ਨਿਊਜ਼ੀਲੈਂਡ ਕੇ ਖੇਲ ਮੈਦਾਨਾਂ में ਸੁਪਰਸਟਾਰ।
ਲਓ ਸਾਹਮਣੇ ਜੋਰੇ ਵਾਲਾ ਖੇਡ ਮੈਦਾਨ ਦੇ ਕਬੱਡੀ ਕਬੱਡੀ ਕਰਦਾ ਮੇਰੇ ਪੰਜਾਬੀ ਵੀਰੋ। ਇਧਰਲੇ ਪਾਸੇ ਟੱਕਰਾਂ ਵੱਡੀਆਂ ਨੇ। ਆਓ ਸਾਹਮਣੇ ਹਲਕੇ ਕਬੱਡੀ ਕਬੱਡੀ ਕਰਦਾ ਪ੍ਰੀਤ ਗੋਲੂ ਦੀ ਕਬੱਡੀ ਹੈ।
ਗੋਲੂ।
ਗੋਲੂ ਤਿਆਰ ਹੈ। ਇਧਰਲੇ ਪਾਸੇ ਆਪਾਂ ਤੱਕਾਂਗੇ ਗੋਲੂ ਦਾ ਪੇਚਾ। ਆਹੀ ਮੁੰਡਾ ਸੁਰਖੀਆਂ ਦੇ ਵਿੱਚ ਹੈ, ਆਹੀ ਮੁੰਡਾ ਸੁਰਖੀਆਂ ਦੇ ਵਿੱਚ ਹੈ। ਪਿਤਾ ਪਰ ਪੂਤ ਨਸਲ ਪਰ ਘੋੜਾ, ਬਹੁਤਾ ਨਹੀਂ ਤੇ ਥੋੜਾ ਥੋੜਾ। ਪਿਤਾ ਤਗੜਾ ਖੇਡਿਆ, ਪੁੱਤਰ ਦੀ ਚੜ੍ਹਤ ਹੈ। ਉਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਇਸੇ ਨਗਰ ਦਾ ਨੌਜਵਾਨ ਖੇਡ ਕਬੱਡੀ ਦੇ ਗਰਾਊਂਡ 'ਚ ਕਬੱਡੀ ਕਬੱਡੀ ਕਰਦਾ ਹੈ।
ਹਾਂ, ਕਬੱਡੀ ਕਬੱਡੀ ਕਰਦਾ, ਸਾਹਮਣੇ ਸਟਾਪਰ ਚਾਰ ਤਿਆਰ ਬਰ ਤਿਆਰ ਹੈ। ਆ ਵੱਡਾ ਅਮਨਾ ਦਿਓਰੇ ਦੀ ਧਰਤੀ ਦਾ ਵੱਡਾ ਅਮਨਾ ਕੀ ਟੱਕਰ। ਆ ਬੱਲੇ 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 ਟੱਕਰ। पीछे पीछे हो जाओ, पीछे पीछे हो जाओ जी। हरियाणा की तरफ से प्रदीप की कबड्डी है सामने।
ਸਾਹਮਣੇ ਪ੍ਰਦੀਪ ਕਹਿੰਦੇ ਹਰਿਆਣੇ ਵਾਲਾ ਖੇਡ ਮੈਦਾਨ ਦੇ ਕਬੱਡੀ ਕਬੱਡੀ ਕਰਦਾ ਹੈ। ਕਾਰਜਾ ਹੈ ਇਰਾਦਾ, ਹੈ ਇਰਾਦਾ।
ਜਾਂ ਕਹਦੇ ਪ੍ਰੀਤ ਭਾਈ ਲੱਧੂ ਨੂੰ। ਖੇਡ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ ਚੋਲਾ ਸਾਹਿਬ ਪਿੰਡ ਹੈ ਸੁਣਾਉ ਦਾ, ਸੁਖਮਨ ਦਾ ਪਿੰਡੋ, ਅਰਸ਼ ਦਾ ਪਿੰਡੋ, ਖੇਡ ਮੈਦਾਨ ਦੇ ਵਿੱਚ ਪਾਥੀ ਬੁਲਾਰਾ ਖੇਡ ਮੈਦਾਨ ਦੇ ਵਿੱਚ।
हाँ बिल्कुल आ गया जी रेड पर बागल जिला कैथल का खिलाड़ी है, सूपी बागल की रेड है। सामने स्टॉपर 4 पंजाब के तैयार पर तैयार है। देखेंगे कौन कैच की कोशिश है। उधर टक्कर है, आजकल सिरा, आजकल इस छोरा ने दुनिया नचाई है।
ਇਹ ਕਹਿੰਦੇ ਮਾਝੇ ਦਾ ਸ਼ੀਰੂ ਹੈ ਬੱਲੇ ਕਿ ਪੱਬ ਧਰਦਾ ਮੈਂ ਪੁੱਤ ਪੰਜਾਬੀ ਮਾਂ ਦਾ, ਸਿੱਕਾ ਚੱਲਦਾ ਮੇਰੇ ਨਾਂ ਦਾ। ਹੁਣ ਤਰੀਫਾਂ ਨੇ ਬੜੀਆਂ, ਮਾੜੇ ਕੰਮ ਕਦੇ ਨਾ ਕੀਤੇ, ਤਾਈਓ ਗੁੱਡੀਆਂ ਨੇ ਚਰੀਆਂ। ਹਰਿਆਣੇ ਵਾਲਾ ਕੱਢ ਲਿਆ ਇੱਕ ਕੰਨੀ ਤੋਂ, ਕੱਢ ਲਿਆ ਇੱਕ ਕੰਨੀ ਤੋਂ, ਕੱਢ ਲਿਆ ਇੱਕ ਕੰਨੀ ਤੋਂ।
फिर आ गया है साहिल हरियाणा, सामने स्टॉपर 4 ते तैयार पर तैयार है। उधर देखेंगे कौन है कैच की कोशिश करना, उधर टक्कर फिर खिलाड़ी पंजाब की तरफ से इस इलाके का बड़ा सुपर
ਲਓ ਕਹਿੰਦੇ ਇਹ ਮੁੰਡੇ ਦਾ ਵੀ ਦੌਰ ਚੱਲਦਾ। ਆਹ ਸਾਹਮਣੇ ਖੇਡ ਮੈਦਾਨ ਵਿੱਚ ਸੱਟ ਲੱਗਣ ਤੋਂ ਉੱਠਿਆ, ਪਰ ਫੇਰ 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 ਧੰਨ ਧੰਨ ਕਰਵਾਉਂਦਾ, ਫੇਰ ਧੰਨ ਧੰਨ ਕਰਵਾਉਂਦਾ। ਔਰ ਰੀਤਕ ਹਰਿਆਣੇ ਵਾਲਾ, ਰੀਤਕ ਹਰਿਆਣੇ ਵਾਲਾ, ਹਰਿਆਣੇ ਦਾ ਪੰਜਾਬ ਖਾ ਗਿਆ। ਆਹ
ਲਾ ਗਿਆ, ਦੁਨੀਆ ਨਜ਼ਾਰਾ ਲੈਂਦੀ ਹੈ। ਅਬ ਰੇਡ ਤੇ ਆ ਗਿਆ ਗੋਲੂ ਬਸਤੜੀ, ਸਾਹਮਣੇ ਸਟਾਪਰ ਪੰਜਾਬ ਦੇ 4, ਉਧਰ ਟੱਕਰ ਫੇਰ। ਆਓ ਬੱਲੇ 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 ਬੱਲੇ, ਕਮਾਲ ਸਿਰਾ ਚੱਕੇ ਜਾਮ ਅੱਜ ਪਿੱਛੇ ਕਮਾਲ ਬੱਲੇ ਬੱਲੇ
ਜਾਮ ਹੋ ਗਏ, ਤੁਰੀ ਜਾਂਦੀ ਰੇਲ ਦੇ।
ਹਾਲ ਚਾਲ
ਇਹ ਕਹਿੰਦੇ ਮੱਖਣ ਦਾ ਚੇਲਾ ਚੋਟੀ ਦਾ ਜੱਫਾ ਲਾ ਕੇ ਧੰਨ ਧੰਨ ਕਰਵਾ ਗਿਆ। ਪ੍ਰੀਤ ਵੀ ਨਵੇਂ ਪਲੇਅਰਾਂ ਨੂੰ ਮੌਕਾ ਦਿੰਦਾ ਹੈ, ਆਹ ਮੱਖਣ ਵੀ ਨਵੇਂ ਪਲੇਅਰਾਂ ਨੂੰ ਮੌਕਾ ਦਿੰਦਾ। ਆਹ ਚੱਕ ਸਿਕੰਦਰ ਵਾਲਾ ਇਧਰਲੇ ਪਾਸੇ ਖੇਡ ਮੈਦਾਨ ਵਿੱਚ ਰਾਹੁਲ ਨਾਲ ਭਿੜ ਗਿਆ, ਰਾਹੁਲ ਨਾਲ ਭਿੜ ਗਿਆ। ਮੈਨੂੰ ਲੱਗਦਾ ਗੱਲ ਕਸੂਤੀ ਬਣ ਗਈ ਡਾਕਟਰ ਸਾਹਿਬ, ਮੈਨੂੰ ਲੱਗਦਾ ਗੱਲ ਕਸੂਤੀ ਬਣ ਗਈ ਹੈ। ਆਹ ਧੂੜਾਂ ਉੱਡੀ ਜਾਂਦੀਆਂ। ਮਰਗਿੰਦਪੁਰੇ ਵਾਲਿਓ ਕੀ ਹਾਲ ਚਾਲ?
ਉਧਰ ਪ੍ਰਦੀਪ ਹਰਿਆਣੇ ਵਾਲੇ ਦੀ ਕਬੱਡੀ ਫੇਰ ਪਾ ਗਈ ਬੱਡੋ ਵਾਲੀ।
ਲਓ ਹਰਿਆਣੇ ਵਾਲੇ ਦੀ ਫੇਰ ਕਬੱਡੀ ਪੈ ਗਈ ਹੈ। ਸ਼ੋਰਾ ਕਬੱਡੀ ਪਾ ਰਿਹਾ ਮੇਰੇ ਪੰਜਾਬੀ ਵੀਰੋ। ਸ਼੍ਰੀਮਾਨ ਸੰਤ ਬਾਬਾ ਪੈਂਦੀ ਹੋਈ ਕਬੱਡੀ ਹੈ। ਰਾਹੁਲ ਤਿਆਰ ਹੈ। ਇੱਕ ਕਹਿੰਦੇ ਰਵਿੰਦਰ ਸਿੰਘ ਸਰਦਾਰ ਜਿਹੜਾ ਕੱਲਾ ਹਰਿਆਣੇ ਦੀ ਟੀਮ ਵੱਲੋਂ ਬੁੱਕਦਾ। ਆਹ ਸਾਹਮਣੇ ਟੱਕਰਾਂ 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 ਵੱਡੀਆਂ। ਹੇ ਬੱਲ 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 ਬੱਲ।
ਵੱਡਾ ਅਮਨਾ ਦਿਓਰੇ ਦੀ ਧਰਤੀ ਦਾ, ਵੱਡਾ ਅਮਨਾ ਦਿਓਰੇ ਦੀ ਧਰਤੀ ਦਾ ਟੱਕਰ
ਫੜਿਆ ਹੋਇਆ ਸਾਹਮਣੇ ਚਾਰ ਤਿਆਰ ਹੈ। ਪ੍ਰੀਤ ਹੈ ਰਾਦਾ ਔਰ ਹਰਿਆਣੇ ਵਾਲਿਆਂ ਨੇ ਕਹਿਣਾ ਵੀ ਘਰੇ ਆ ਕੇ ਹਰਾਇਆ, ਔਰ ਹਰਿਆਣੇ ਵਾਲਿਆਂ ਨੇ ਕਹਿਣਾ ਵੀ ਘਰੇ ਆ ਕੇ ਹਰਾਇਆ ਲੱਧੂ ਵਾਲੇ ਨੂੰ, ਪਰ 2 ਨੰਬਰ ਤੋਂ ਤੱਕ ਦੇ ਖੇਡ ਮੈਦਾਨ। ਸਰਪੰਚ ਸਰਿਆਲੀ ਖੁਰਦ ਵਾਲੇ ਸਰਪੰਚ ਜਗਜੀਤ ਸਿੰਘ ਜੀ ਬਰਾੜਪੁਰਾ, ਬਲਜੀਤ ਸਿੰਘ ਜੀ ਸਰਪੰਚ ਦਾਸੂਵਾਲ, ਜਗਰੂਪ ਸਿੰਘ ਜੀ ਗੁਰਸ਼ਰਨ ਕੈਨੇਡਾ, ਭਗਵੰਤ ਬੁਰਜ ਥਾਣੇਦਾਰ ਭਰਾ ਤੱਕ ਦੇ ਖੇਡ ਮੈਦਾਨ ਦੇ ਵਿੱਚ ਲੋਰ ਪਿੰਡ ਵਾਲਾ ਇੱਥੇ ਰੱਖੋ ਨੌਜਵਾਨਾਂ। ਹਰਿਆਣੇ ਪੰਜਾਬ ਦੀ ਟੱਕਰ ਹੈ, ਹਰਿਆਣੇ ਪੰਜਾਬ ਦੀ ਟੱਕਰ ਹੈ। ਉਹ ਮਰਗਿੰਦ ਮੇਲਾ ਲੁੱਟੀ ਜਾਂਦੇ ਆ। ਸਰਦਾਰ ਅੰਗਰੇਜ਼ ਸਿੰਘ ਜੀ ਅਮਰੀਕਾ ਵਾਲੇ ਪਰਿਵਾਰ ਦਾ ਧੰਨਵਾਦ ਹੈ। ਸਰਦਾਰ ਬਿੱਕਰ ਸਿੰਘ ਨਹੀਂ, ਸਰਦਾਰ ਜਗਤਾਰ ਸਿੰਘ ਤੇ ਸਰਦਾਰ ਦਾ ਵੀਰ ਹੈ ਤਰਨ ਤਾਰਨ ਵਾਲਾ ਤੇ ਨਾਲ ਜਸਕਰਨ ਕੈਨੇਡਾ, ਅੰਗਰੇਜ਼ ਸਿੰਘ ਜੀ, ਰਸਪਾਲ ਸਿੰਘ ਜੀ, ਬਿੱਕਰਜੀਤ ਸਿੰਘ ਜੀ, ਜਗਤਾਰ ਸਿੰਘ ਜੀ, ਸਾਰੇ ਵੀਰਾਂ ਦਾ ਧੰਨਵਾਦ ਹੈ। ਜੋਬਨ ਚੋਲਾ ਸਾਹਿਬ ਦੀ ਧਰਤੀ ਦਾ ਰਾਹੁਲ ਦੇ ਨਾਲ ਮੈਨੂੰ ਲੱਗਦਾ ਭੱਗੂ ਗੱਲ ਕਸੂਤੀ। ਪ੍ਰੀਤ ਕਹਦੇ ਚੇਲਿਆਂ ਨੂੰ, ਕਹਦੇ ਚੇਲਿਆਂ ਨੂੰ, ਕਹਦੇ ਸਾਥੀਆਂ ਨੂੰ ਵੀ ਹਰਿਆਣੇ ਵਾਲਿਆਂ ਨੇ ਇਹ ਕਹਿਣਾ ਵੀ ਘਰੇ ਜਾ ਕੇ ਹਰਾਇਆ, ਆਹ ਹਰਿਆਣੇ ਵਾਲਿਆਂ ਨੇ ਇਹ ਕਹਿਣਾ ਵੀ ਘਰੇ ਜਾ ਕੇ ਹਰਾਇਆ, ਪਰ ਤੱਕ ਦੇ ਖੇਡ ਮੈਦਾਨ ਦੇ ਵਿੱਚ ਪੁਆਇੰਟ। ਹਰਿਆਣੇ ਦੀ ਟੀਮ ਰਣਜੀਤ ਸਿੰਘ ਪੂਰੀ ਬਣ ਤਣ ਕੇ ਆਈ ਹੈ। ਮੈਂ ਕਿਹਾ ਵੀ ਮੁੰਡੇ ਨਿੱਕੇ ਨਿੱਕੇ ਐ, ਇਹਨਾਂ ਨਾਲ ਕੀ ਮੇਲ ਹੈ, ਪਰ ਆਓ ਸਾਹਮਣੇ ਦੇਖ ਲਓ, ਫੇਰ ਮੋਢਾ ਕਰਤਾ, ਫੇਰ ਮੋਢਾ ਕਰਤਾ, ਫੇਰ ਮੋਢਾ ਕਰਤਾ। ਇਹ ਛੋਟਾ ਆਮਣਾ ਕਹਿੰਦੇ ਦਿਉਰੇ ਵਾਲਾ, ਇਹ ਰਵੀ ਦਿਉਰੇ ਦਾ ਵੀਰ ਹੈ, ਜਿਹਨੇ ਕਹਿੰਦੇ ਜਫਾ ਦੀ ਟੱਕਰ ਕਿ ਲੱਤਾਂ ਰਹਿ ਗਈਆਂ ਪਾਕਿਸਤਾਨ, ਮੇਰਾ ਦਿਲ ਦੇਤਾ ਹਰਿਆਣੇ ਨੂੰ। ਉਹ ਨਕਸ਼ੇ ਉੱਤੇ ਵੇਖ ਮੈਂ ਰੋਪਿਆ ਮੈਂ ਪੰਜਾਬ ਪੁਰਾਣੇ ਨੂੰ, ਨਕਸ਼ੇ ਉੱਤੇ ਵੇਖ ਰੋਪਿਆ ਮੈਂ ਪੰਜਾਬ ਪੁਰਾਣੇ ਨੂੰ। ਲਓ ਲੱਧੂ ਵਾਲਾ ਪ੍ਰੀਤ ਹਥਿਆਰ ਚੱਕ ਲਏ, ਪ੍ਰੀਤ ਨੇ ਹਥਿਆਰ ਚੱਕ ਲਏ, ਪ੍ਰੀਤ ਨੇ ਹਥਿਆਰ ਚੱਕ ਲਏ, ਪ੍ਰੀਤ ਨੇ ਹਥਿਆਰ ਚੱਕ ਲਏ। ਲੱਧੂ ਵਾਲੇ ਨੇ, ਲੱਧੂ ਵਾਲੇ ਨੇ, ਆਹ ਲੱਧੂ ਵਾਲੇ ਨੇ ਭਾਜੀ ਮੋੜ ਦਿੱਤੀ ਹੈ, ਲੱਧੂ ਵਾਲੇ ਨੇ ਭਾਜੀ ਮੋੜ ਦਿੱਤੀ ਹੈ। ਪ੍ਰਭ ਢਾਲੀਵਾਲ ਵੱਡੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਆਓ ਸਾਹਮਣੇ ਕਬੱਡੀ ਦੇ ਗਰਾਊਂਡ 'ਚ ਆਓ ਦਾ ਗੁਲਜ਼ਾਰੀ ਤੇ ਆਹ ਮੁੰਡਾ ਕਹਿੰਦੇ ਉਹੀ ਸਿੱਖ ਸਰਦਾਰ ਰਣਜੀਤ ਹਰਵਿੰਦਰ, ਜਿਹਦੀ ਤੂੰ ਗੱਲ ਕਰਦਾ ਸੀ ਵੀ ਹਰਿਆਣੇ ਦੇ ਵਿੱਚ ਇਕੱਲਾ ਹੀ ਸਰਦਾਰ ਖੇਡਦਾ, ਹਰਿਆਣੇ ਦੇ ਵਿੱਚ ਖੜ ਗਿਆ। ਵੱਡਾ ਭਰਾ ਸਰਤਾਜ ਸਿੰਘ ਸਰਪੰਚ ਵੀ ਲਾਈਵ ਦੇ ਰਾਹੀਂ ਤੱਕਦਾ ਆਉਣਾ ਹੈ। ਗੱਲਾਂ ਇੱਟਾਂ ਤੇ ਖੜ ਗਿਆ। ਹਰਿਆਣੇ ਤੇ ਪੰਜਾਬ ਦੀ ਟੱਕਰ ਹੈ। ਮਸਲਾ ਪਾਣੀਆਂ ਦਾ, ਮਸਲਾ ਹਿੰਡ ਦਾ, ਮਸਲਾ ਹਿੰਡ ਦਾ। ਜਦੋਂ ਮੋਦੀ ਨਾਲ ਪੰਗਾ ਪੈਂਦਾ ਫਿਰ ਛੋਟਾ ਤੇ ਵੱਡਾ ਭਰਾ ਇਕੱਠੇ ਹੋ ਜਾਂਦੇ ਆ। ਆਹ ਘਰ ਦੀਆਂ ਗੱਲਾਂ ਔਰ ਸਾਹਮਣੇ ਕਰਾਈ ਹੈ। ਉੱਥੇ ਕਹਿੰਦੇ ਨੇ ਓਵਨ ਓਵਨ ਕਰਾਈ ਹੈ। ਜੇ USA ਖੇਡਿਆ, ਜਿੱਥੇ ਭਰਾ ਕਹਿੰਦੇ USA Jagroop Bhangu ਵਸਦਾ, ਅੱਜ ਕੱਲ ਇੰਡੀਆ ਆਇਆ ਹੋਇਆ। ਇਹ ਮੁੰਡੇ ਨੇ USA ਦੇ ਵਿੱਚ ਹੀ ਓਵਨ ਓਵਨ ਕਰਾਤੀ ਹੈ। ਸਾਹਮਣੇ ਹਰਿਆਣੇ ਵਾਲੇ ਚਾਰ ਨੇ, 2 ਨੰਬਰ ਤੋਂ ਕਹਿੰਦੇ ਸੰਜੂ ਨੇ ਟਰਾਈ ਕੀਤੀ ਹੈ। ਓਵਨ ਭੱਜ ਲਾ, ਮੁੰਡੇ ਬਾਹਰੇ ਦਿਖੇ ਆ। ਓਵਨ ਭੱਜ ਲਾ, ਭੱਜ ਲਾ, ਭੱਜ ਲਾ, ਭੱਜ ਲਾ।
ਪਾਸੇ ਮੁੰਡਾ ਇੰਸਟਾਗ੍ਰਾਮ ਤੇ ਛਾਇਆ ਹੈ, ਉਰਲੀ ਕਰਨੀ ਵਾਲਾ ਹੈਪੀ। ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਇਹ ਕਬੱਡੀ ਦੇ ਵਿੱਚ ਵੀ ਛਾਇਆ ਹੈ। ਇਹਦਾ ਸਰੀਰ ਬੜਾ ਪ੍ਰਦਰਸ਼ਨੀ ਹੈ। ਸਿੱਖ ਸਰਦਾਰ
ਦੇ ਚ ਆ ਬਿੱਲਾ ਰੇਡ ਪਾਉਣ ਨੂੰ ਵਾਧਾ, ਚਾਰ ਜਾਫੀ ਤਿਆਰ ਨੇ, ਚਾਰ ਭਰਾਵਾਂ ਦੀ ਘੁੰਮਦੀ ਚੈਨ ਦੇ ਵਿੱਚ ਭਰਾ ਤੱਕ ਦੇ ਖੇਡ ਮੈਦਾਨ ਦੇ ਵਿੱਚ। ਰਾਹੁਲ ਗਿਆ, ਰਾਹੁਲ ਕੀ ਕਰ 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 ਗਿਆ? ਉਹਨੇ ਕੱਢੀ ਭਾਈਆਂ ਦੀ ਗਾਲ ਤੇ ਮੈਂ ਸੱਸ ਗੋਡਿਆਂ ਥੱਲੇ ਲਈ। ਉਹਨੇ ਕੱਢੀ ਭਾਈਆਂ ਦੀ ਗਾਲ ਤੇ ਮੈਂ ਸੱਸ।
ਹੁਣ ਕਹਦੇ ਪ੍ਰੀਤ ਨੂੰ ਵੀ ਚੈਨ ਸੈੱਟ ਦੇ ਵਿੱਚ ਹੀ ਰਹਿ, ਭਾਈ ਲੱਧੂ ਨੇੜੇ ਹੈ। ਆਹ ਰੱਬ ਰੂਪੀ ਦਰਸ਼ਕ ਵੱਡੀ ਤਾਦਾਦ ਦੇ ਵਿੱਚ ਆਇਆ। ਵੱਡਾ ਭਰਾ ਸਰਦਾਰ ਬਿੱਕਰ ਸਿੰਘ ਜੀ ਵੱਡੇ ਪਿਆਰ ਦੇ ਗਿਆ, ਬਹੁਤ ਵੱਡਾ ਧੰਨਵਾਦ। ਆਓ ਸਾਹਮਣੇ ਪ੍ਰੀਤ, ਪ੍ਰੀਤ ਵੱਡੀ ਟੱਕਰ।
ਆਓ ਪੁਆਇੰਟ, ਪਰ ਗੋਲੂ ਕਹਿੰਦੇ ਇਸ ਸਮੇਂ ਆਪਣੀ ਟੀਮ। ਸਾਹਮਣੇ ਚਾਰ ਤਿਆਰ ਨੇ। ਛੋਟਾ ਕਹਿੰਦੇ ਅਮਣਾ ਦਿਉਰੇ ਵਾਲਾ, ਆਹ ਤੱਕਦੇ ਰਵੀ ਦਿਉਰੇ ਦੀਆਂ ਗੱਲਾਂ, ਕਦੀ ਕਹਿੰਦੇ ਅਮਣੇ ਦੀਆਂ ਗੱਲਾਂ, ਕਦੀ ਕਹਿੰਦੇ ਮਲੰਗੇ ਦੀਆਂ ਗੱਲਾਂ, ਪਰ 2 ਨੰਬਰ ਤੋਂ ਕਹਿੰਦੇ ਸੰਜੂ ਫੇਰ ਖੜ ਗਿਆ, ਸੰਜੂ ਫੇਰ ਖੜ ਗਿਆ। ਚੋਲੇ ਵਾਲੇ ਦੀ ਖੁੱਚ ਪੱਟ ਕੇ, ਖੁੱਚ ਪੱਟਣੀ ਕਬੱਡੀ ਵਿੱਚ ਲਾਉਣੀ ਬੜੀ ਔਖੀ ਢਾਕ ਮਿੱਤਰੋ
ਦਾ, ਮਿਹਨਤਾਂ ਦੇ ਨਾਲ ਸਭ ਲੱਗਦੇ ਖਾ ਕੇ ਖੁਰਾਕ ਮਿੱਤਰੋ। ਆਹ ਸਾਹਮਣੇ ਕਬੱਡੀ ਦੇ ਗਰਾਊਂਡ 'ਚ ਇਧਰਲੇ ਪਾਸੇ
ਜੋਬੜਾ ਭੱਜ ਭੱਜ ਭੱਜ
ਰੰਗਾਂ ਨੂੰ ਪਿਆ ਵੀ ਛਾਣੀ ਕਿੱਡੀ ਕੁ ਹੁੰਦੀ ਆ, ਕਾਟਰ ਵੱਢ ਦਿੰਦੀ ਐ। ਦੇਖੋ ਵੇਖ ਲੋ ਸਰੀਰਾਂ ਦੀ। ਪਰ ਇਧਰਲੇ ਪਾਸੇ ਮੈਂ ਪਹਿਲਾਂ ਕਹਿਤਾ ਕਾਰਜਾ ਮਸਲਾ ਹਿੰਦ ਦਾ
ਆਓ ਸੁੱਪੀ ਕਿਹੜਾ ਹਿੰਦ ਦਾ ਵਾਧਾ ਹੋਇਆ, ਸੁੱਪੀ ਦੀ ਰੇਡ ਹੈ। 2 ਨੰਬਰ ਤੋਂ ਕਹਿੰਦੇ ਭੀਰਾ ਸਰਹਾਲੀ ਵਾਲਾ। ਕਾਰਜ ਨੇ ਅੱਖਾਂ ਅੱਖਾਂ 'ਚ ਸਮਝਾਇਆ ਭੀਰੇ ਨੂੰ, ਆਓ ਕਾਰਜ ਨੇ ਸੈਂਟ ਨਾਲ ਸਮਝਾਇਆ ਭੀਰੇ ਨੂੰ ਵੀ ਮਸਲਾ ਹਿੰਦ ਦਾ ਬਣ ਗਿਆ ਓਏ, ਮਸਲਾ ਹਿੰਦ ਦਾ
ਧਰਤੀ ਦਾ। ਇਹ ਵੀ ਨਾਜਨ ਗਰੀਬੀ ਦੀ ਹਿੱਕ ਚੀਰ ਕੇ ਉੱਠਿਆ, ਇਹ ਵੀ ਗਰੀਬੀ ਦੀ ਹਿੱਕ ਚੀਰ ਕੇ ਉੱਠਿਆ। ਆਓ ਸਾਹਮਣੇ ਇਧਰਲੇ ਪਾਸੇ ਕੈਂਚੀ ਲੱਗ ਗਈ ਹੈ। ਗੁਲਜ਼ਾਰੀ ਸਿੱਟ ਲਿਆ ਅਗਲਿਆਂ ਨੇ, ਗੁਲਜ਼ਾਰੀ ਸਿੱਟ ਲਿਆ ਅਗਲਿਆਂ ਨੇ, ਗੁਲਜ਼ਾਰੀ ਸਿੱਟ ਲਿਆ ਅਗਲਿਆਂ ਨੇ, ਗੁਲਜ਼ਾਰੀ ਸਿੱਟ ਲਿਆ, ਗੁਲਜ਼ਾਰੀ ਸਿੱਟ ਲਿਆ, ਆਹ ਗੁਲਜ਼ਾਰੀ ਸਿੱਟ ਲਿਆ। ਹੁਣ ਤਾਂ ਕਹਿੰਦੇ ਹਰਿਆਣੇ ਵਾਲੇ ਨੇ ਖੁੰਡਾ ਗਾੜਤਾ।
ਆਓ ਇਹ ਮੱਖੀ ਵਾਲੇ ਮੁੰਡੇ ਕਬੱਡੀ ਖੇਡਦੇ ਆ ਦੋ ਜਣੇ, ਉਹ ਮੇਰੇ ਲੋ ਆ ਕੇ ਦੇਸੀ ਘਿਓ ਦਾ ਇੱਕ ਇੱਕ ਟੀਨ ਲੈ ਜਾਣਾ। ਆਓ ਮੇਰੇ ਲੋ ਕਹਿੰਦਾ ਆ ਕੇ ਦੇਸੀ ਘਿਓ ਦਾ ਇੱਕ ਇੱਕ ਟੀਨ ਲੈ ਜਾਣ। ਸਾਹਮਣੇ ਖੇਡ ਮੈਦਾਨ ਦੇ ਵਿੱਚ ਗੱਭਰੂ ਦੀ ਕਹਿੰਦੇ ਸਾਹਿਲ ਗੋਗੜੀ ਵਾਲਾ, ਆਹ ਗੋਗੜੀ ਵਾਲੇ ਸਾਹਿਲ ਦੀ ਰੇਡ ਹੈ। ਉਧਰ ਕਹਿੰਦੇ ਕੌਣ ਹੈ? ਇਹ ਬਾਬੇ ਬਲਦੇਵ ਮਸਤਗੜੀਏ ਦਾ ਪੁੱਤਰ। ਆਹ ਮਸਤਗੜੀਆ ਕਾਰ ਅੱਗੇ ਖੜ ਗਿਆ ਪਹਾੜ ਬਣ ਕੇ, ਅੱਗੇ ਖੜ ਗਿਆ ਪਹਾੜ ਬਣ ਕੇ, ਅੱਗੇ ਖੜ ਗਿਆ ਪਹਾੜ ਬਣ ਕੇ। ਉਧਰ ਸਾਡੇ ਐਨਆਰਆਈ ਭਰਾਵਾਂ ਦੀ ਗੁਰਪ੍ਰਤਾਪ ਆਸਟ੍ਰੇਲੀਆ, ਲਵ ਆਸਟ੍ਰੇਲੀਆ।
ਤੇ ਵਿਪਨ ਕਾ ਕੈਨੇਡਾ, ਜੋਧਾ ਆਸਟ੍ਰੇਲੀਆ, ਜਸ਼ਨ ਸੈਮਨ ਕੈਨੇਡਾ, ਗੁਰਮੀਤ ਕੈਨੇਡਾ, ਦੂਜਿਆਂ ਦੀ ਹਾਜ਼ਰੀ ਦੂਜੀ ਰੇਡ ਤੇ ਲਵਾਵਾਂਗੇ। ਓਵਨ ਕਹਿੰਦੇ ਕੋਟ ਕਰਾਰ ਖਾਣਾ ਖੇਡ ਮੈਦਾਨ 'ਚ ਰੇਡ ਪਾਉਂਦਾ
ਲਓ ਓਮਨ ਦੀ ਰੇਡ, ਓਮਨ ਦੀ ਰੇਡ, ਓਮਨ ਦੀ ਰੇਡ। ਆਹ ਕਿੱਲੇ ਬੱਧੀ ਬਲਾਈ, ਆਹ ਕਿੱਲੇ ਬੱਧੀ ਬਲਾਈ, ਆਹ ਕਿੱਲੇ ਬੱਧੀ ਬਲਾਈ। ਇਹਦਾ ਰਾਹੁਲ ਨਾਮ ਆਓ ਸਾਹਮਣੇ
ਕਹਿੰਦੇ ਗਾੜੇ ਪਿਛਾੜੇ ਵੀ ਆਉਣ ਵਾਲਾ ਹੈ। ਗਿੰਦਾ ਢਿੱਲੋਂ ਗੁਮਾਨਪੁਰੀਆ ਭਰਾ ਰਹਿੰਦਾ ਫਰਾਂਸ ਦੀ ਧਰਤੀ ਤੇ, ਜਿਹਦਾ ਪਿਆਰ ਕਹਿੰਦੇ ਸ਼ੇਰੇ ਲਾਹੌਰੀ ਮੱਲੀਏ ਦੇ ਨਾਲ ਹੈ, ਜਿਹੜਾ ਕਬੱਡੀ ਦਾ ਸ਼ਦਾਈ ਹੈ, ਰਾਹ ਤੱਕਦੇ ਕਹਿੰਦੇ ਜਿਹਦੇ YouTube ਤੇ ਚਰਚੇ ਹੈ, ਜਿਹਨੇ ਕਹਿੰਦੇ ਇੰਸਟਾਗ੍ਰਾਮ ਹੈਂਗ ਕੀਤੀ ਹੋਈ ਹੈ, ਜਿਹਦਾ ਫੇਸਬੁੱਕ ਤੇ ਜਦੋਂ ਚਰਚਾ ਛਿੜਦਾ ਤੇ ਸਭਰਾਵਾਂ ਵਾਲੇ ਦੀ ਕਹਿੰਦੇ ਦੁਨੀਆ ਦੀਵਾਨੀ ਹੁੰਦੀ ਹੈ।
ਦੁਨੀਆ ਦੁਨੀਆ ਦੀਵਾਨੀ ਆ। ਇਹਦਾ ਫਰੰਦੀਪੁਰੀਆ ਵੀ ਦੀਵਾਨਾ ਆਇਆ ਸੀ ਪਹਿਲਾਂ ਪਹਿਲਾਂ।
ਪਰ ਛੋਟਾ ਵੀਰ ਪ੍ਰੀਤ ਕਹਿੰਦਾ ਵੀ ਸਭਰਾਵਾਂ ਵਾਲੇ ਨੂੰ ਫਤਿਹਗੜ੍ਹ ਸਭਰਾਵਾਂ ਦੇ ਮੇਲੇ ਤੇ 4x4 tractor ਦਿੱਤਾ ਜਾਣਾ, 4x4 tractor ਦਿੱਤਾ ਜਾਣਾ। ਮਨਜਿੰਦਰ ਸੰਧੂ ਇਟਲੀ, ਜੋਬਨ ਸੰਧੂ ਯੂਕੇ, ਪ੍ਰਭ ਇਟਲੀ, ਗੁਰਵਿੰਦਰ ਬਾਊ ਇਟਲੀ, ਜੱਗ ਜੋਤ ਕੈਨੇਡਾ, ਸਤਨਾਮ ਫੌਜੀ, ਗੋਰਾ ਸੰਧੂ, ਦਿਲਪ੍ਰੀਤ ਕੈਨੇਡਾ, ਜੱਜੂ ਕੈਨੇਡਾ, ਮਲਕੀਤ ਕੈਨੇਡਾ, ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਹਾਂ।
ਧੰਨਵਾਦ ਸਾਰੇ ਵੀਰਾਂ ਦਾ ਖੇਡ ਮੈਦਾਨ ਦੇ ਵਿੱਚ। ਇਧਰਲੇ ਪਾਸੇ ਆਓ ਸਭਰਾਵਾਂ ਵਾਲੇ ਨੂੰ ਕਰ ਹਲਕਾ ਟੱਚ ਖੇਡ ਮੈਦਾਨ ਦੇ ਵਿੱਚ। ਰਣਜੀਤ ਸਿੰਘ ਜੀ ਸਰਪੰਚ ਅਗਰਪੁਰਾ ਕਹਿੰਦੇ ਵੀ ਆਹ ਕਬੱਡੀ 500 ਦੀ ਹੈ। ਰਣਜੀਤ ਸਿੰਘ ਜੀ ਸਰਪੰਚ ਅਗਰਪੁਰਾ ਕਹਿੰਦੇ ਜੇ ਤਾਂ ਪੁਆਇੰਟ ਮੁੰਡਾ ਲੈ ਗਿਆ, ਪੈਸੇ ਫਿਰ ਧਾਵੀ ਨੂੰ ਦੇ ਦਿਆਂਗੇ, ਨਹੀਂ ਤੇ ਜਾਫੀ ਨੂੰ ਦੇ ਦਿਆਂਗੇ। ਫੌਜੀ ਸਾਹਿਬ ਖੜਕਾ ਦੜਕਾ, ਖੜਕਾ ਦੜਕਾ ਨਾਲ ਹੀ ਪੁੱਜਦੇ ਕਰਦੀ ਹੈ ਹਿਸਾਬ ਕਿਤਾਬ। ਉਧਰ ਵੱਡਾ ਭਰਾ ਸਰਦਾਰ ਬਿੱਕਰ ਸਿੰਘ ਜੀ, ਇਹਨਾਂ ਬੋਲਾਂ ਦੇ ਲਈ ਮੈਂਬਰ ਸਾਹਿਬ ਬਹੁਤ ਵੱਡੇ ਪਿਆਰ ਸਰਤਾਜ ਸਿੰਘ ਜੀ ਸਰਪੰਚ ਪੁੱਜਦਾ ਕਰਦੇ ਆ।
ਤੇ ਸ਼ੁਭੀ ਕਹਿੰਦੇ ਭਾਗਲ ਵਾਲਾ ਖੇਡ ਮੈਦਾਨ ਚ ਰੇਡ ਪਾਉਣ ਨੂੰ ਵਧਿਆ ਹੋਇਆ ਹੈ। ਚਾਰ ਤਿਆਰ ਹੈ ਪ੍ਰੀਤ, ਉਹ ਦੇਖ ਮੁੰਡੇ 'ਚ ਕਿੰਨੀ ਕੁ ਜਾਨ ਹੈ, ਦੇਖ ਮੁੰਡੇ 'ਚ ਕਿੰਨੀ ਕੁ ਜਾਨ ਹੈ। ਤੱਕ ਦੇ ਖੇਡ ਮੈਦਾਨ 'ਚ ਸਿਰੇ ਦੀ ਟੱਕਰ।
ਉਧਰ ਮੇਰਾ ਵੀਰ
ਸਾਡਾ ਵੀਰ ਕਹਿੰਦੇ ਕੱਬੀ ਪੁੱਜਾ ਹੋਇਆ, ਤਰਸੇਮ ਕਹਿੰਦੇ ਕੋਈ ਰੁਝੇਵਿਆਂ ਦੇ ਕਾਰਨ ਨਹੀਂ ਪੁੱਜ ਸਕਿਆ ਤੇ ਕੱਬੀ ਮਾਲੇ ਦਾ ਸੌਣ ਤੱਕਦੇ ਜੰਗਲਾ ਲੱਗਾ ਹੋਇਆ, ਭਰਾ ਤੱਕਦੇ ਜਿਹਨੂੰ ਛੋਟਾ ਵੀਰ ਕਹਿੰਦਾ
ਸੁੱਗਾ ਸਾਹਿਬ, ਸੁੱਗਾ ਸਾਹਿਬ, ਅਰੇ ਜੱਫੇ ਗਿਣ ਲਾ, ਅਰੇ ਜੱਫੇ ਗਿਣ ਲਾ, ਕੱਲਾ ਕੱਲਾ ਜੱਫਾ ਇਹ ਤੋਂ ਭੱਜਣਾ। ਸੁੱਗਾ ਭਰਾਵਾਂ ਦੇ ਲਈ ਬਹੁਤ ਵੱਡੇ ਪਿਆਰ 1000 ਦੇ ਪੁੱਜਦਾ ਕਰਦੇ, ਬਹੁਤ ਵੱਡਾ ਧੰਨਵਾਦ।
ਤੇ ਨਾਲ ਸਾਡੇ ਬਾਬਾ ਸੂਬਾ ਸਿੰਘ ਜੀ ਕਹਾੜਕੇ ਵਾਲੇ ਪੁੱਜੇ ਹੋਏ ਆ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਗੋਪਾਲੇ ਵਾਲਾ ਹਰਦੀਪ ਪੁੱਜਾ ਹੋਇਆ, ਨਾਲ ਸਿੰਘਪੁਰੀਆ ਰਾਣਾ ਆਇਆ ਹੋਇਆ। ਆਹ ਤੱਕਦੇ ਕਹਿੰਦੇ ਪ੍ਰੀਤ ਤੇ ਸਾਹਿਲ ਕਹਿੰਦੇ ਗੋਗੜੀ ਵਾਲਾ, ਗੋਗੜੀ ਵਾਲਾ, ਗੋਗੜੀ ਵਾਲਾ। ਲੱਧੂ ਵਾਲਿਆ ਮੁੰਡੇ ਨੇ ਭੱਜ ਜਾਣਾ ਈ, ਤਿਆਰੀ ਫੜ ਲਾ। ਆਹ ਲੱਧੂ ਵਾਲਿਆ ਮੁੰਡੇ ਨੇ ਭੱਜ ਜਾਣਾ ਈ, ਲੱਧੂ ਵਾਲਿਆ ਮੁੰਡੇ ਨੇ
ਭੱਜ ਨਹੀਂ ਜਾਣਾ।
ਉਹ।
ਉਧਰ ਕਮਰ ਬਾਠ ਵੱਡਾ ਭਰਾ ਪੁੱਜਿਆ, ਕਹਿੰਦਾ ਵੀ ਗੋਲੂ ਦੀਆਂ ਦੋ ਕਬੱਡੀਆਂ 1000 ਦੀਆਂ।
ਉਧਰ ਲੱਧੂ ਵਾਲੇ ਪ੍ਰੀਤ ਦੇ ਪੁਆਇੰਟ ਆ ਜੀ 22.5 ਤੇ ਹਰਿਆਣੇ ਦੇ ਪੁਆਇੰਟ ਆ 18। ਮੈਂ ਇੱਕ ਬੇਨਤੀ ਕਰਨ ਲੱਗਾ ਦਰਸ਼ਕ ਵੀਰੋ, ਲਓ ਸਾਹਮਣੇ 2 ਨੰਬਰ ਤੋਂ ਮੁੰਡੇ ਨੇ ਕਹਿੰਦੇ ਚੁਸਤੀ ਨਾਲ ਖੁੱਚ ਪੱਟੀ ਹੋਈ ਹੈ। ਖੁੱਚ ਪੱਟਣੀ ਕਬੱਡੀ ਵਿੱਚ ਲਾਉਣੀ ਬੜੀ ਔਖੀ ਢਾਕ ਮਿੱਤਰਾ ਦਾ, ਮਿਹਨਤਾਂ ਦੇ ਨਾਲ ਸਭ ਲੱਗਦੇ ਖਾ ਕੇ।
ਦੁੱਲੇ ਦਾ ਤੇ ਬਿੱਲੇ ਦਾ ਕੀਤਾ ਜਾਣਾ, ਜਿਹੜੇ ਮੱਖਣ ਦੇ ਚੇਲੇ ਐ। ਵੱਡਾ ਧੰਨਵਾਦ ਹੈ ਵੀਰਿਆ ਤੇਰਾ ਵੀ। ਉਧਰ ਦੇਸੀ ਘਿਓ ਦੇ ਟੀਮ ਨਾਲ ਆਪਾਂ ਵੱਡਾ ਧੰਨਵਾਦ ਕਰਦੇ ਆ ਸਾਡੇ ਦੁੱਲੇ ਦਾ ਸਨਮਾਨ ਦੇਸੀ ਘਿਓ ਦੇ ਸਰਪੰਚ ਸਰਹਾਲੀ ਖੁਰਦ, ਸਰਪੰਚ ਗੁਰਜੀਤ ਸਿੰਘ ਜੀ ਜਸਰਾਜਪੁਰਾ, ਜਸਵੀਰ ਸਿੰਘ ਜੀ ਸਰਪੰਚ ਦਾਸੂਵਾਲ ਤੇ ਜਗਰੂਪ ਸਿੰਘ ਜੀ ਗੁਰਸ਼ਰਨ ਕੈਨੇਡਾ ਤੇ ਭਗਵੰਤ ਥਾਣੇਦਾਰ ਬੁਰਜ, ਧੰਨਵਾਦ ਕਰਦੇ ਆ। ਲਓ ਸਾਹਮਣੇ ਪਈ ਰੇਡ ਤੇ ਛੋਟਾ ਵੀਰ ਗੋਗੜੀ, ਪਿੱਛੇ ਪਿੱਛੇ ਹੋ ਜਾਈਏ। ਆਹ ਖੜਕਾ ਦੜਕਾ ਗੋਗੜੀ ਵਾਲਿਆ ਪੈਂਦੀ ਕਬੱਡੀ ਦੇ ਕਰ ਗੱਲ ਸੋਹਣਿਆ।
हाँ, सामने स्टॉपर चार तैयार पर तैयार है। उधर सुखा कमेंटेटर भाई का भी बड़ा धन्यवाद है। बिल्कुल ओमन सुपी की रेड है, सामने स्टॉपर चार है, तैयार पर तैयार है। उधर देखेंगे कौन है सामने, चार है, तैयार पर तैयार सुपी, सुपी को कौन जफ्फा लावेगा?
ਸੋਪੀ ਕਹਿੰਦੇ ਖੇਡ ਮੈਦਾਨ ਦੇ ਵਿੱਚ ਹੈ, ਸੋਪੀ ਦੀ ਰੇਡ ਹੈ। ਅਸੀਂ ਆਪਣਾ ਆਪ ਗਵਾ ਬੈਠੇ। ਵੱਡਾ ਭਰਾ ਡਾਕਟਰ ਬਗੀਚਾ ਸਿੰਘ ਬਿੱਟੂ। ਆਓ ਸਾਹਮਣੇ ਕਬੱਡੀ ਦੇ ਵਿੱਚ ਗਰਾਊਂਡ ਵਿੱਚ ਗੁਲਜ਼ਾਰੀ ਜੱਟ ਸਿਕੰਦਰ ਦੀ ਧਰਤੀ ਦਾ ਗੁਲਜ਼ਾਰੀ ਜੱਟ।
चलो चलो, कमल बाट की तरफ से इस खिलाड़ी की दो रेड है, 2000 की, 2000 की हो रही है, 2000 की, 1000, 1000 की।
1000 ਦੀ ਦੋ ਕਬੱਡੀਆਂ ਤੇ 1000, 1000, 1000। ਪਰ ਜੇ ਜੱਫਾ ਲੱਗ ਗਿਆ ਪੈਸੇ ਜਾਫੀ ਦੇ। ਸਨਮਾਨ ਦਾ ਨਾਂ ਤਾਂ ਦੁੱਲਿਆ ਪਤਾ ਲੱਗਦਾ ਹੈ ਕਿ ਸਨਮਾਨ ਹੋਣ ਦਿਆ ਕਿ ਨਹੀਂ। ਮੇਰਾ ਤਾਂ ਇਰਾਦਾ ਆਪਾਂ ਬਾਅਦ ਦੇ ਵਿੱਚ ਹੀ ਕਰ ਲਈਏ ਜਾਂ ਪਹਿਲਾਂ ਕਰਨਾ ਸੀ।
उधर ਖਰਕ ਪਾਂਡੇ ਵਾਲਾ ਰਾਹੁਲ, ਰਾਹੁਲ ਹਰਿਆਣੇ ਵਾਲਾ ਰਾਹੁਲ ਤਗੜਾ ਜੱਫਾ ਲਾਉਣ में तैयार है, ਅੱਜ ਦੁਨੀਆ ਨਚਾਉਣ में तैयार है। ਤਰਨ ਤਾਰਨ ਕੀ ਧਰਤੀ ਤੇ ਕਮਾਲ, ਬੱਲੇ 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 ਬੱਲੇ, ਆ ਰਾਹੁਲ ਹੈ, ਰਾਹੁਲ ਹੈ ਆ ਗਿਆ ਰੇਡ ਤੇ। ਸਾਹਮਣੇ ਸਟਾਪਰ ਚਾਰ ਪੰਜਾਬ ਕੇ ਤਿਆਰ ਬਰ ਤਿਆਰ ਹੈ। आज हरियाणा पंजाब की बड़ी टक्कर है। हरियाणा पंजाब का ये शानदार मैच आज तरण तारण की धरती पर चले हुआ है। उधर टक्कर थे
ਪਤੀ ਜਿਹੜਾ ਦੋਵੇਂ ਗੁਰਦੇ ਗਵਾ ਬੈਠਾ ਉਹ ਖਰਾਬ ਹੈ ਤੇ ਇਹ ਆਪਣੀ ਪਤੀ ਦੀ ਹੈਲਪ ਦੇ ਲਈ ਡੋਨੇਸ਼ਨ ਮੰਗ ਰਹੀ ਹੈ।
चार पंजाब के तैयार पर तैयार है। दूसरी रेड 1000 रुपया की कमल भाई की तरफ से है। सामने स्टॉपर तैयार पर तैयार है। उधर टक्कर फिर मुकाबला बल्ले सिरा चक्के जाम
ਇਹਦਾ ਕੱਲ ਹੀ ਵੱਡਾ ਸਨਮਾਨ, ਇਹਦਾ ਕੱਲ ਹੀ ਵੱਡਾ ਸਨਮਾਨ। ਕਰ ਫੂਕ ਤਮਾਸ਼ਾ ਦੇਖਦਾ। ਆਓ ਸਾਹਮਣੇ ਇਧਰਲੇ ਪਾਸੇ ਪੈਂਦੀ ਕਬੱਡੀ ਖੇਡ ਮੈਦਾਨ ਦੇ ਵਿੱਚ ਗੁਲਜ਼ਾਰੀ ਚੱਕ ਸਿਕੰਦਰ ਦੀ ਧਰਤੀ ਦਾ, ਗੁਲਜ਼ਾਰੀ ਚੱਕ ਸਿਕੰਦਰ ਦੀ ਧਰਤੀ ਦਾ
अमन द्योरा, अमन द्योरा गुलजारी के खाते में पॉइंट है।
500 ਲਾ ਦਿਓ। ਰਣਜੀਤ ਸਰਪੰਚ ਵੱਡਾ ਭਰਾ ਅਗਰਪੁਰੇ ਵਾਲਾ ਕਹਿੰਦਾ 500।
साहिल स्टॉपर 4 दुल्ला चले रेड पे, दुल्ला की कबड्डी है।
ਕਬੱਡੀ
हरियाणा वाले दुल्ला ना फड़ोगे फिर तरन तारण वाले बिना कहे ताड़ी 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 ताड़ी
ਤਾੜੀ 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 ਤਾੜੀ।
बल्ले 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 बल्ले।
ਰੋਬਨ ਸਾਡਾ ਵੀਰ, ਉਹ ਵੀ ਲਾਈਵ ਦੇ ਜ਼ਰੀਏ ਕਬੱਡੀ ਦਾ ਆਨੰਦ ਮਾਣ ਰਿਹਾ ਹੈ। ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਹੈ। ਸੂਰਵਿੰਡੀ ਹੈ। ਆਓ ਸਾਹਮਣੇ ਖੇਡ ਕਬੱਡੀ ਦੇ ਆਸ਼ਕ ਹੈ ਸੂਰਵਿੰਡ ਵਾਲੇ ਸਾਡੇ ਭਰਾ।
सामने स्टॉपर 4 तैयार पर तैयार है। उधर टक्कर देखेंगे पंजाब के 4 स्टॉपर तैयार पर तैयार है। गोलू की टक्कर।
ਨਾਲ ਸ਼ੇਰਾ ਤੇ ਸੋਨੀ ਬਠਲਾ ਸਾਡੇ ਵੀਰ ਨੇ, ਜਿਹੜੇ ਕਹਿੰਦੇ ਕੈਂਠਿਆਂ ਨਾਲ ਸਨਮਾਨ ਕਰਦੇ ਆ, ਕਦੀ ਗੱਡੀਆਂ ਦਿੰਦੇ ਆ, ਜਿਵੇਂ ਭੱਗੋ ਨੇ ਸਾਡੇ ਵੀਰ ਗੋਲਡੀ ਹੋਣੀ, ਆਹ ਕਦੇ ਟਰੈਕਟਰਾਂ ਨਾਲ, ਕਦੇ ਗੱਡੀਆਂ ਨਾਲ, ਕਦੇ ਮੋਟਰਸਾਈਕਲਾਂ ਨਾਲ। ਪਾਲਾ ਬੈਲਜੀਅਮ ਵਾਲਾ ਮਾਣੋ ਚੱਲ ਗਿਆ ਸਾਡਾ ਭਰਾ, ਖੇਡ ਕਬੱਡੀ ਦੇ ਆਸ਼ਕ ਹੈ। ਇਧਰਲੇ ਪਾਸੇ ਪੈਂਦੀ ਕਬੱਡੀ, ਹਟ ਜਾ ਪਾਸੇ, ਹਟ ਜਾ ਪਾਸੇ, ਹਟ ਜਾ ਪਾਸੇ, ਮੈਨੂੰ ਲੱਗਦਾ ਆ ਨੱਚ ਗਿਆ।
सॉरी प्रदीप की कबड्डी 2 1000 कमल भाई की तरफ से फिर 2 कबड्डी 1000 की होगी। बहुत धन्यवाद है। टक्कर देखेंगे पंजाब वाले। सामने सामने सामने
ਸਰਪੰਚ ਅਗਰਪੁਰਾ ਕਹਿੰਦੇ ਆ ਗੋਗੜੀ ਵਾਲਾ ਜੇ ਤਾਂ ਤੇਰੇ ਜਾਹੀ ਜਹਾਰ ਆ ਗਏ ਪੈਸੇ 500 ਉਹਨਾਂ ਨੂੰ ਦੇ ਦਿਆਂਗੇ।
हाँ गुलजारी मगर राहुल है। आ देखो आज हमारे बीच में हो रही है। उधर गोगड़ी वाला साहिल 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 गोगड़िया दी टक्कर। आ बल्ले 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 कबड्डी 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 कबड्डी
ਕਬੱਡੀ ਕਬੱਡੀ। ਹੋਏ ਮੇਰੇ ਰੱਬਾ, ਸਿੰਘ ਦਾ ਪੁੱਤਰ ਡੇਰੀ ਪਰਿਵਾਰ ਦਾ ਮਾਣ, ਡੇਰੀ ਪਰਿਵਾਰ ਦਾ ਮਾਣ।
ਅੱਗੇ ਇਹ ਵੱਡਾ ਦਿਲ ਦਿਖਾਉਂਦਾ ਹੈ। ਇਹ ਸਾਡਾ ਭਰਾ ਕਹਿ ਦਿੰਦਾ ਹੈ ਵੀ ਇਹਦਾ ਕੱਲੇ ਦਾ ਮਾਣ ਕਰ ਦਿਓ। ਬਹੁਤ ਵੱਡਾ ਧੰਨਵਾਦ। ਤਿਆਰ ਦੇ ਲੱਧੂ ਵਾਲਿਆ, ਕਿਤੇ ਪਾਸਾ ਨਾ ਪਲਟ ਜੇ। ਆਹ ਲੱਧੂ ਵਾਲਿਆ ਫਰਖਾਂ ਤਿਆਰੀ, ਕਿਤੇ ਪਾਸਾ ਨਾ ਪਲਟ ਜੇ, ਆਹ ਕਿਤੇ ਪਾਸਾ ਨਾ ਪਲਟ ਜੇ। ਇਹ ਕਹਿੰਦੇ ਸੂਬਾ ਸਿੰਘ ਡੇਰੀਏ ਦਾ ਪੋਤਰਾ, ਭਾਗ ਸਿੰਘ ਦਾ ਸੁਪੁੱਤਰ, ਆਹ ਲਾ ਜੱਫਾ ਕਹਿੰਦੇ ਬੱਲੇ ਬੱਲੇ ਕਰਾਉਂਦਾ ਹੈ। ਪੁਆਇੰਟ ਕਹਿੰਦੇ ਜਾਫੀ ਤੱਕ ਦੇ ਖੇਡ ਮੈਦਾਨ 'ਚ ਦੁੱਲੇ ਦੀ ਰੇਡ ਪਈ ਹੋਈ ਹੈ। ਦੁੱਲੇ ਦੀ ਰੇਡ ਆ ਮੇਰੇ
ਜਿਹੜਾ ਰਣਜੀਤ ਦੁੱਲੇ ਨੇ ਪੁਆਇੰਟ ਪ੍ਰਾਪਤ ਕਰਦਾ ਤੱਕ ਦੇ ਖੇਡ ਮੈਦਾਨ ਦੇ ਵਿੱਚ। ਇਹ ਛੋਟਾ ਦਿਓਰੇ ਵਾਲਾ, ਦਿਓਰੇ ਵਾਲਾ, ਦਿਓਰੇ ਵਾਲਾ,
ਬੱਲੇ ਹੋ ਜਾਣੀ ਹੈ। ਦਿਓਰੇ ਵਾਲਾ, ਦਿਓਰੇ ਵਾਲਾ ਮੋਢੇ ਮਾਰਦਾ।
ਦਿਓਰੇ ਵਾਲਾ, ਸਿੰਘ ਜੀ ਸਰਪੰਚ ਸਾਹਿਬ ਕਹਿੰਦੇ ਅਗਰਪੁਰੀ ਵਾਲੇ ਲਵੇ ਚੱਕਾਂ ਵਾਲਿਆ ਤੇਰੀ ਕੋਈ 1000 ਦੀ, ਚੱਕਾਂ ਵਾਲੇ ਗੁਲਜ਼ਾਰੀ ਦੀ ਕੋਈ 1000 ਦੀ ਹੈ। ਰਣਜੀਤ ਸਰਪੰਚ ਕਹਿੰਦਾ ਵੀ ਸੋ ਗਿਆ, ਆਓ ਲਾ ਦੇ ਕਹਿੰਦੇ ਚੱਕਾਂ ਵਾਲੇ ਗੁਲਜ਼ਾਰੀ ਤੇ 1000, ਇਹ ਕੋਈ 1000 ਮੀਟਰ ਹਿਲਾਦਾ। ਇਹ ਗੱਲ ਲੱਕੀ ਡਰਾਈਵਿੰਗ ਸਕੂਲ ਸਰੀ ਕੈਨੇਡਾ ਵਾਲਾ ਭਰਾ ਕਰਦਾ ਹੁੰਦਾ, ਇਹ ਸਰਵਣ ਔਲਖ ਕਰਦਾ ਹੁੰਦਾ। ਇਹ ਗੱਲ ਕਹਿੰਦੇ ਹਰਿੰਦਰਦੀਪ ਖੇਡ ਮੈਦਾਨ ਦੇ ਵਿੱਚ ਇਧਰਲੇ ਪਾਸੇ ਕਬਰ ਬਾਤ ਕਹਿੰਦਾ ਵੀ 1000 ਕਹਿ ਦੇ ਫਿਰ, 1000 ਕਹਿ ਦੇ ਫਿਰ, 1000 ਕਹਿ ਦੇ ਫਿਰ। ਕਬਰ ਪਾਠ ਉਧਰਲੇ ਪਾਸੇ ਆਓ ਰਣਜੀਤ ਸਰਪੰਚ, ਆਓ ਇਧਰਲੇ ਪਾਸੇ ਮਨਾ ਮੁਹਿੰਮ ਆਇਆ।
ਵਿੱਚ ਨਾਂ ਬੁਲਾਉਣੇ ਤੇ ਸੌਖੇ ਨਹੀਂ, ਕਰ ਫੂਕ ਤਮਾਸ਼ਾ ਦੇਖਣਾ ਪੈਂਦਾ ਹੈ। ਜਿਵੇਂ ਰਣਜੀਤ ਸਿੰਘ ਜੀ ਸਰਪੰਚ ਅਮਰੀਕਾ ਵਾਲਿਆਂ ਨੇ ਸਾਡੇ ਭਰਾਵਾਂ ਨੇ ਮਾਣ ਦਿੱਤਾ ਹੈ, ਗੁਰਦੀਪ ਸਿੰਘ ਜੀ ਸਰਪੰਚ ਨੇ ਮਾਣ ਦਿੱਤਾ ਹੈ। ਆਹ ਸਾਹਮਣੇ ਕਬੱਡੀ ਦੇ ਗਰਾਊਂਡ 'ਚ ਇਧਰਲੇ ਪਾਸੇ ਜਸਵੀਰ ਸਿੰਘ ਜੀ, ਆਹ ਵੱਡੇ ਭਰਾ ਸਤਿੰਦਰ
ਰਾਹੁਲ, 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 ਰਾਹੁਲ ਤੇ ਚੱਕਾਂ ਵਾਲਿਆ ਚੁੱਕ, ਖਿੱਚ ਖਿੱਚ ਖਿੱਚ, ਆਓ ਖਿੱਚ, ਆਓ ਖਿੱਚ, ਆਓ ਖਿੱਚ। ਵੱਜ ਗਈ। 15 ਨੂੰ ਛਿੰਝ ਤੇ 16 ਨੂੰ ਕਹਿੰਦੇ ਕਬੱਡੀ ਹੋਵੇਗੀ। ਆਹ ਲੱਧੂ ਤੇ ਚੋਹਲਾ ਸਾਹਿਬ, 20 5 20 ਦਾ ਮੈਚ ਹੋਣਾ।
ਲੱਧੂ ਤੇ ਚੋਹਲਾ ਕਿੰਨੇ ਜੱਫੇ ਲਾਤੇ ਐ, ਕਿੰਨੇ ਜੱਫੇ ਲਾਤੇ ਐ? ਹੈ ਕੋਈ ਗਿਣਤੀ, ਹੈ ਕੋਈ ਗਿਣਤੀ?
ਰਣਜੀਤ ਮੈਨੂੰ ਲੱਗਦਾ ਗਿਣਤੀ ਤੋਂ ਬਾਹਰ ਆ, ਉਹ ਗਿਣਤੀ ਤੋਂ ਬਾਹਰ ਹੈ। ਪਰ ਚੋਹਲਾ ਸਾਹਿਬ ਸਰਦਾਰ ਚੈਂਚਲ ਸਿੰਘ ਦੇ ਘਰ ਦਾ ਵਾਰਸ, ਨਵੀਂ ਗੱਡੀ ਬੀੜ ਬਾਬਾ ਬੁੱਢਾ ਸਾਹਿਬ ਦੇ ਸਾਲਾਨਾ ਜੋੜ ਮੇਲੇ ਤੋਂ ਮਿਲੀ ਹੈ। ਆਓ ਚੋਹਲਾ ਸਾਹਿਬ ਦੇ ਕਹਿੰਦੇ ਚੈਂਚਲ ਨੇ ਪੈਰ ਜਦੋਂ ਦਾ ਵਿਸ਼ਵ ਕੱਪ ਹੋਣ ਲੱਗਿਆ, ਦੁਨੀਆ ਪੂਰੀ ਜਗਾਈ। ਸ਼ਾਨ ਨੀ ਕਬੱਡੀਏ, ਬੱਲੇ ਨੀ ਕਬੱਡੀਏ, ਵਾਹ ਨੀ ਕਬੱਡੀਏ, ਬੱਲੇ ਨੀ ਕਬੱਡੀਏ, ਵਾਹ ਨੀ ਕਬੱਡੀਏ।
ਡਾਕਟਰ ਸਾਹਿਬ ਹੋਣੀ
ਸਾਡੇ ਵੀਰ ਦਿਲ ਦਰਿਆ ਬੰਦੇ ਐ, ਕਹਿੰਦੇ ਸਾਡਾ ਨਾਮ ਭਾਵੇਂ ਨਾ ਬੋਲੇ, ਸਾਡੇ ਐਨਆਰਆਈਆਂ ਦਾ ਜ਼ਰੂਰ ਜ਼ਿਕਰ ਕਰਿਓ, ਕਿਉਂਕਿ ਉਹਨਾਂ ਨੇ ਸਾਡੀ ਕਬੱਡੀ ਦੇ ਵਿੱਚ ਜਾਨ ਪਾਤੀ ਹੈ।
ਆਂਦੇ ਪੁੱਜਿਆ
ਕਹਿੰਦਾ ਵੀ 1000 ਲੱਗਿਆ ਹੋਇਆ। ਆਹ ਸਾਹਮਣੇ ਕਬੱਡੀ ਦੇ ਗਰਾਊਂਡ 'ਚ ਪ੍ਰੀਤ ਭਾਈ ਲੱਧੂ ਵਾਲਾ, ਆਹੀ ਕੰਮ ਹੈ ਗਰਾਊਂਡ ਦੇ ਵਿੱਚ ਜਾ ਕੇ ਇਕੱਠ ਦਾ। ਹੁਣ ਸਾਨੂੰ ਪਤਾ ਨਹੀਂ ਲੱਗਦਾ ਵੀ ਕੀ ਬਣੀ ਜਾਂਦਾ ਉਧਰਲੇ ਪਾਸੇ।
ਖੜ ਗਏ।
ਪ੍ਰੀਤ ਨੇ ਮੋਢਾ ਕਰਤਾ ਹਰਿਆਣੇ ਵਾਲਾ। ਆਹ ਪ੍ਰੀਤ ਨੇ
ਬੈਰੀਗੇਡ ਸੁੱਟਤਾ ਪ੍ਰੀਤ ਨੇ, ਬੈਰੀਗੇਡ ਸੁੱਟਤਾ।
ਸਰਪੰਚ ਕਹਿੰਦਾ ਵੀ ਆਹ ਰੇਡ 1000 ਦੀ ਹੈ। ਰਣਜੀਤ ਸਰਪੰਚ ਕਹਿੰਦਾ ਵੀ ਲੱਧੂ ਵਾਲੇ ਪ੍ਰੀਤ ਦੀ ਰੇਡ 1000 ਦੀ ਹੈ। ਰਾਹੁਲ ਕਹਿੰਦਾ ਮੈਨੂੰ ਛੱਡ, ਇਹ ਤਾਂ ਜਾਫੀ ਆ। ਰਾਹੁਲ ਕਹਿੰਦਾ ਮੈਨੂੰ ਛੱਡ, ਇਹ ਤਾਂ ਜਾਫੀ ਆ, ਐਵੇਂ ਨਹੀਂ ਕਬੱਡੀ ਪਾਉਣ ਆ ਗਿਆ।
ਜਿਹੜੇ ਜਿਹੜੇ ਕਹਿੰਦੇ ਆ ਕਿ ਮੈਚ ਬੜਾ ਸਿਰੇ ਦਾ ਆਇਆ ਤੇ ਪ੍ਰੀਤ ਨੇ ਵੀ ਮੇਲਾ ਲੁੱਟਿਆ ਜਿਵੇਂ ਰਾਹੁਲ ਨੇ ਮੇਲਾ ਲੁੱਟਿਆ। ਇੱਕ ਵਾਰੀ ਤਾੜੀਆਂ ਜ਼ੋਰ ਦੀ ਮਾਰ ਦਿਓ ਮੇਰੇ ਪੰਜਾਬੀ ਵੀਰੋ, ਜ਼ੋਰ ਦੀ ਤਾੜੀਆਂ ਮਾਰ ਦਿਓ। ਵੱਜੀਆਂ ਤਾੜੀਆਂ ਤੋਂ ਪਤਾ ਲੱਗਦਾ ਇਹਨਾਂ ਲੋਕਾਂ ਦੇ।
38.5 ਪੁਆਇੰਟ ਹੈ ਪਰਉਪਕਾਰੀ ਭਾਈ ਲੱਧਾ ਜੀ ਲੱਧੂ ਦੀ ਟੀਮ ਦੇ ਤੇ 36 ਪੁਆਇੰਟ ਹਰਿਆਣੇ ਦੇ ਹੈ। ਜਿਹੜੇ ਪੁਆਇੰਟ ਆ 38.5 ਪੁਆਇੰਟ ਪਰਉਪਕਾਰੀ ਭਾਈ ਲੱਧਾ ਜੀ ਕਬੱਡੀ ਅਕੈਡਮੀ ਭਾਈ ਲੱਧੂ ਦੇ 38.5 ਤੇ ਹਰਿਆਣੇ ਦੇ ਪੁਆਇੰਟ ਆ ਜੀ 36। ਇਹਦੇ ਵਿੱਚ ਢਾਈਆਂ ਅੰਕਾਂ ਦੇ ਫਰਕ ਦੇ ਨਾਲ ਪੰਜਾਬ ਦੀ ਟੀਮ ਜੇਤੂ ਰਹੀ ਹੈ, ਲੱਧੂ ਵਾਲੇ ਪ੍ਰੀਤ ਦੀ ਟੀਮ ਜੇਤੂ ਰਹੀ ਹੈ। ਪੂਰੀ ਪ੍ਰਬੰਧਕੀ ਕਮੇਟੀ ਦਾ ਧੰਨਵਾਦ ਹੈ।
ਉਧਰ ਮੈਂ ਵੇਰਵਾ ਦੇ ਦਈਏ ਪੁਆਇੰਟਾਂ ਦਾ। 7 ਤਰੀਕ ਲਖਣੇ।